ਤਾਂ ਸਭ ਤੋਂ ਪਹਿਲਾਂ PSTET union official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਬੇਨਤੀ ਇਹੀ ਹੈ ਕਿ ਜਿਹੜੇ ਚੈਨਲ ਤੇ ਨਵੇਂ ਹਨ, ਇਸ ਵੀਡੀਓ ਨੂੰ ਪਹਿਲੀ ਵਾਰ ਸੁਣ ਰਹੇ ਨੇ ਜਾਂ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ। PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਸਾਂਝੀ ਕੀਤੀ ਜਾਂਦੀ ਹੈ। ਅਸੀਂ ਸਮੇਂ ਦੇ ਅਕੋਰਡਿੰਗ ਜਿਹੜਾ ਹੈ ਹਰ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਜਿਹੜੀ ਹੈ ਕਰਦੇ ਰਹਿੰਦੇ ਹਾਂ। ਇਹ ਯੂਨੀਅਨ ਦਾ ਅਫੀਸ਼ੀਅਲ YouTube channel ਹੈ ਜੀ। ਨੀਚੇ ਤੁਹਾਨੂੰ ਪੱਟੀ ਦੇ ਉੱਪਰ ਜਿਹੜੇ ਨੰਬਰ ਵੀ ਚੱਲ ਰਹੇ ਆ, ਤੁਸੀਂ ਇਹਨਾਂ ਦੇ ਉੱਪਰ ਫੋਨ ਕਰਕੇ ਕੋਈ ਵੀ ਜਾਣਕਾਰੀ ਜਿਹੜੀ ਹੈ, ਅਗਰ ਫੋਨ ਰਿਸੀਵ ਨਹੀਂ ਹੁੰਦਾ ਤਾਂ ਤੁਸੀਂ ਮੈਸੇਜ ਕਰਕੇ ਛੱਡ ਸਕਦੇ ਹੋ WhatsApp ਦੇ ਉੱਪਰ। WhatsApp ਦੇ ਉੱਪਰ ਵੀ ਇਹੀ ਨੰਬਰ ਨੇ। ਤਾਂ ਜਿਹੜਾ ਇੱਕ ਨੰਬਰ ਚੱਲ ਰਿਹਾ ਜੀ ਰਾਹੁਲ ਕੰਬੋਜ ਦੇ ਨਾਮ ਤੇ 6280266496, ਉਹ ਮੇਰਾ ਨੰਬਰ ਹੈ ਜੀ, ਤੁਸੀਂ ਉਸ ਦੇ ਉੱਪਰ ਕੋਈ ਇਨਕੁਆਇਰੀ ਲੈ ਸਕਦੇ ਹੋ। ਤੇ ਦੂਜਾ ਨੰਬਰ ਚੱਲ ਰਿਹਾ ਜੀ ਸੋਨੂੰ ਕੰਬੋਜ ਜੀ ਦਾ, ਜੋ PSTET union ਦੇ ਸੂਬਾ ਪ੍ਰਧਾਨ ਨੇ, ਉਹਨਾਂ ਦਾ ਨੰਬਰ ਹੈ। ਤੁਸੀਂ ਉਹਨਾਂ ਦੇ ਉੱਪਰ ਵੀ ਫੋਨ ਕਰਕੇ ਜਾਂ ਕੁਛ ਵੀ ਕੋਈ ਜਾਣਕਾਰੀ ਜਿਹੜੀ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ। ਅਗਰ ਫੋਨ ਰਿਸੀਵ ਨਹੀਂ ਹੁੰਦਾ ਤਾਂ ਤੁਸੀਂ ਬਾਈ ਚਾਂਸ ਕੋਈ ਮੈਸੇਜ WhatsApp ਦੇ ਉੱਪਰ ਛੱਡ ਸਕਦੇ ਹੋ, ਜਿਸ ਦਾ ਰਿਪਲਾਈ ਤੁਹਾਨੂੰ ਥੋੜ੍ਹੇ ਟਾਈਮ ਦੇ ਅੰਦਰ ਜਿਹੜਾ ਹੈ ਮਿਲੂਗਾ। ਤਾਂ ਦੋਸਤੋ, ਅੱਜ ਵੀਡੀਓ ਬਣਾਉਣ ਦਾ ਮਕਸਦ ਇੱਕ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਅਸੀਂ ਇੱਕ ਵਾਅਦਾ ਕੀਤਾ ਸੀ ਤੁਹਾਡੇ ਨਾਲ, ਤੁਹਾਡੇ ਸਭ ਦੇ ਨਾਲ, ਕਿ ਜਿੱਦਾਂ ਤੁਸੀਂ ਜਾਣਦੇ ਹੋ, ਮੈਂ ਇੱਕ ਪਿਛਲੀ ਵੀਡੀਓ ਪਾ ਕੇ ਮੈਂ ਇੱਕ ਤੁਹਾਨੂੰ ਜਾਣਕਾਰੀ ਦਿੱਤੀ ਸੀਗੀ ਕਿ PSTET union ਦੇ ਵਿਹੜੇ ਆਈ ਵੱਡੀ ਖੁਸ਼ੀ। ਵੱਡੀ ਖੁਸ਼ੀ ਕੀ ਸੀਗੀ ਕਿ ਆਪਾਂ ਨੂੰ ਕਾਫੀ ਸਮੇਂ ਬਾਅਦ ਜਿਹੜਾ ਇੱਕ ਪੋਜ਼ਿਟਿਵ ਰਿਜ਼ਲਟ ਮਿਲਿਆ। ਪੋਜ਼ਿਟਿਵ ਰਿਜ਼ਲਟ ਕਿਵੇਂ ਮਿਲਿਆ? ਇਕੱਲਾ ਮੀਟਿੰਗ ਦੇ ਨਾਲ ਪੋਜ਼ਿਟਿਵ ਰਿਜ਼ਲਟ ਨਹੀਂ ਮਿਲਿਆ। ਪੋਜ਼ਿਟਿਵ ਰਿਜ਼ਲਟ ਇਹ ਮਿਲਿਆ ਕਿ ਪਹਿਲੀ ਵਾਰ ਜਿਹੜੀ ਰਿਪੋਰਟ ਹੈ ਉਹ ਯੂਨੀਅਨ ਦੇ ਹੱਕ ਦੇ ਵਿੱਚ ਗਈ ਔਰ ਪੋਜ਼ਿਟਿਵ ਰਿਪੋਰਟ ਜਿਹੜੀ ਹੈ ਪਹਿਲੀ ਵਾਰ ਬਣ ਕੇ ਗਈ ਹੈ। ਚਲੋ ਪਹਿਲਾਂ ਵੀ ਜਾਂਦੀ ਹੋਏਗੀ, ਬਟ ਜਿਹੜੀ ਹੁਣ ਪ੍ਰੈਸ਼ਰ ਪੈ ਕੇ ਜਿਹੜੀ ਪੋਜ਼ਿਟਿਵ ਰਿਪੋਰਟ ਗਈ ਹੈ ਉਹ ਪਹਿਲਾਂ ਨਹੀਂ ਗਈ, ਜਿਸ ਦਾ ਖੁਲਾਸਾ ਸਾਡੇ ਸੋਰਸ ਦੁਆਰਾ ਸਾਨੂੰ ਪਤਾ ਲੱਗਿਆ। ਤਾਂ ਆਓ ਗੱਲਬਾਤ ਕਰਦੇ ਹਾਂ। ਤੁਸੀਂ ਜਿੱਦਾਂ ਥੰਬਨੇਲ ਦੇਖ ਲਿਆ ਫੋਟੋ ਦੇ ਕਿ ਜਲਦੀ ਆ ਸਕਦਾ ਨੋਟੀਫਿਕੇਸ਼ਨ ਔਰ ਯੂਨੀਅਨ ਨੇ ਕੀਤਾ ਇੱਕ ਹੋਰ ਵਾਅਦਾ। ਉਹ ਕੀ ਵਾਅਦਾ ਸੀਗਾ ਜਿਹੜਾ ਤੁਹਾਡੇ ਨਾਲ ਕੀਤਾ ਸੀਗਾ? ਅਸੀਂ ਗਰੁੱਪਾਂ ਦੇ ਰਾਹੀਂ ਇਹ ਦੱਸਿਆ ਸੀਗਾ ਕਿ ਜਿਹੜੀ ਮੀਟਿੰਗ ਹੈ ਉਹ 5 ਅਗਸਤ ਨੂੰ ਹੋਣ ਜਾ ਰਹੀ ਹੈ, ਇਸ ਚੀਜ਼ ਤੋਂ ਕੋਈ ਸ਼ੱਕ ਨਹੀਂ ਹੈ। ਬਟ ਉਸ ਤੋਂ ਪਹਿਲਾਂ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾਊਗੀ ਕਿ ਮਾਣਯੋਗ SCERT director ਦੇ ਨਾਲ ਮੀਟਿੰਗ ਕੀਤੀ ਜਾਵੇ। ਤਾਂ ਅੱਜ ਅਸੀਂ ਯੂਨੀਅਨ ਨੇ ਉਹਨਾਂ ਤੱਕ ਅਪਰੋਚ ਕੀਤੀ ਔਰ ਉਹਨਾਂ ਤੱਕ ਜਿਹੜਾ ਹੈ ਆਪਦੀ ਮੰਗ ਨੂੰ ਪਹੁੰਚਾ ਦਿੱਤਾ ਹੈ। ਹੁਣ ਉਹਨਾਂ ਵੱਲੋਂ ਮੀਟਿੰਗ ਦਾ ਸੱਦਾ ਬੜੇ ਘੱਟ ਦਿਨਾਂ ਦੇ ਵਿੱਚ ਜਿਹੜਾ ਹੈ ਆਊਗਾ। ਉਮੀਦ ਇਹੀ ਹੈ, ਉਮੀਦ ਇਹੀ ਲਗਾਈ ਜਾ ਰਹੀ ਹੈ ਕਿ ਜਿਹੜਾ ਹੈ ਜਲਦੀ ਉਹਨਾਂ ਵੱਲੋਂ ਸੱਦਾ ਆਊਗਾ। ਉਸ ਸੱਦੇ ਦੇ ਵਿੱਚ ਯੂਨੀਅਨ ਇਹ ਚਾਹ ਰਹੀ ਹੈ ਕਿ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਿਹੜਾ ਪੱਖ ਜਾਣਿਆ ਜਾਏ ਕਿ PSTET ਦੀ ਲੇਟੈਸਟ ਅਪਡੇਟ ਕੀ ਹੈ, ਡਿਪਾਰਟਮੈਂਟ ਦੀ ਕਿੰਨੀਆਂ ਕੁ ਤਿਆਰੀਆਂ ਨੇ PSTET 2024 ਦੀ ਪ੍ਰੀਖਿਆ ਨੂੰ ਲੈਣ ਦੇ ਲਈ ਔਰ ਕੀ ਅਰੇਂਜਮੈਂਟ ਕੀਤੇ ਨੇ। ਇੱਕ ਵਾਰ ਫਿਰ ਤੋਂ, ਕਿਉਂਕਿ ਲਾਸਟ ਟਾਈਮ ਆਪਾਂ 4-5 ਦਿਨ ਪਹਿਲਾਂ ਜੇ ਮੈਂ ਗੱਲ ਕਰਾਂ, ਆਪਣੇ ਯੂਨੀਅਨ ਮੈਂਬਰ ਨੇ ਇੱਕ ਅਪਰੋਚ ਕੀਤੀ ਸੀ, ਮੈਂ ਕਾਲ ਵੀ ਕਰੀ ਸੀ, ਬਟ ਉਹਨਾਂ ਨੇ ਜਿਹੜਾ ਇਹੀ ਕਿਹਾ ਸੀਗਾ ਕਿ ਹਜੇ PSTET ਦੀ ਕੋਈ ਰਿਪੋਰਟ ਨਹੀਂ ਹੈ। ਬਟ ਹੁਣ ਲੱਗਦਾ ਹੈ ਕਿ ਕੁਛ ਨਾ ਕੁਛ ਹਲਚਲ ਜ਼ਰੂਰ ਹੋਈ ਹੈ ਡਿਪਾਰਟਮੈਂਟ ਦੇ ਵਿੱਚ। ਤਾਂ ਇੱਕ ਵਾਰ ਉਹ ਜਾਣਨ ਦੇ, ਮੀਟਿੰਗ ਕਰਨ ਦੇ ਲਈ ਜਿਹੜਾ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਜੀ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਇੱਕ ਡਿਪਾਰਟਮੈਂਟ ਦੀ ਲੇਟੈਸਟ ਨਿਊਜ਼ ਲੈਣ ਦੇ ਲਈ ਇੱਕ ਵਾਰ ਮੀਟਿੰਗ ਲਈ ਅਪਰੋਚ ਕੀਤੀ ਗਈ ਹੈ। ਤਾਂ ਥੋੜ੍ਹੇ ਦਿਨਾਂ ਦੇ ਵਿੱਚ ਜਿਵੇਂ ਹੀ ਸਾਨੂੰ ਰਿਪਲਾਈ ਆਉਂਦਾ ਯੂਨੀਅਨ ਨੂੰ, ਅਸੀਂ ਤੁਹਾਡੇ ਨਾਲ ਚੈਨਲ ਤੇ ਸਾਂਝੀ ਕਰ ਦਿਆਂਗੇ ਔਰ ਮੀਟਿੰਗ ਦੇ ਦੌਰਾਨ ਕੀ ਗੱਲਾਂ ਬਾਤਾਂ ਹੁੰਦੀਆਂ, ਕੀ ਰਿਪੋਰਟ ਉਹਨਾਂ ਵੱਲੋਂ ਆਉਂਦੀ ਹੈ, ਉਹ ਤੁਹਾਨੂੰ ਅਸੀਂ ਜਿਹੜਾ ਹੈ ਇਸ ਚੈਨਲ ਤੇ ਦੱਸ ਦਿਆਂਗੇ ਵੀਡੀਓ ਪਾ ਕੇ, ਜਿੱਦਾਂ ਅਸੀਂ ਪਹਿਲਾਂ ਵੀ ਵੀਡੀਓ ਪਾ ਕੇ ਜਿਹੜਾ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਦੋਸਤੋ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਨੈਕਸਟ ਸਲਾਈਡ ਦੇ ਉੱਪਰ ਚੱਲਦੇ ਹਾਂ। ਤਾਂ ਜਿੱਦਾਂ ਤੁਸੀਂ ਨੈਕਸਟ ਸਲਾਈਡ ਦੇ ਉੱਪਰ ਦੇਖ ਰਹੇ ਹੋ ਕਿ ਜਿਹੜਾ ਹੈ ਯੂਨੀਅਨ ਮੈਂਬਰਸ ਦੇ ਨੰਬਰ ਤੁਹਾਨੂੰ ਸ਼ੋਅ ਕੀਤੇ ਹੋਏ ਹੈ। ਤਾਂ ਇੱਕ ਮੇਰੀ ਇਹ ਅਪੀਲ ਹੈ ਤੁਹਾਨੂੰ ਸਭ ਨੂੰ ਕਿ ਜਿੱਦਾਂ ਤੁਸੀਂ ਜਾਣਦੇ ਹੋ ਕਿ ਜਿਹੜਾ ਯੂਨੀਅਨ ਹੈ ਉਹ ਵਿਦਆਊਟ ਜਿਹੜਾ ਫਾਈਨੈਂਸ਼ੀਅਲ ਸਪੋਰਟ ਔਰ ਫਿਜ਼ੀਕਲ ਸਪੋਰਟ ਦੇ ਨਾਲ ਨਹੀਂ ਚੱਲਦੀ। ਤਾਂ ਫਿਜ਼ੀਕਲ ਸਪੋਰਟ ਵੀ ਬਹੁਤ ਜ਼ਰੂਰੀ ਹੈ ਔਰ ਫਾਈਨੈਂਸ਼ੀਅਲ ਸਪੋਰਟ ਵੀ ਬਹੁਤ ਜ਼ਰੂਰੀ ਹੈ। ਤਾਂ ਇੱਕ ਵਾਰ ਤੁਹਾਨੂੰ ਸਭ ਨੂੰ ਫਿਰ ਦੁਬਾਰਾ ਤੋਂ ਬੇਨਤੀ ਹੈ ਕਿ ਜਿੱਦਾਂ ਮੇਰਾ ਜਿਹੜਾ ਤੁਸੀਂ ਸਕਰੀਨ ਦੇ ਉੱਪਰ ਸ਼ੋਅ ਤੁਹਾਨੂੰ ਹੋ ਰਿਹਾ ਹੈਗਾ, ਲਵਿਸ਼ ਕੁਮਾਰ ਜੀ ਦਾ ਨੰਬਰ ਹੈ, ਸੂਬਾ ਖਜ਼ਾਨਚੀ ਜੀ ਦਾ। ਇਸ ਨੰਬਰ ਦੇ ਉੱਪਰ ਜਿੰਨਾ ਵੀ ਤੁਸੀਂ ਕਰ ਸਕਦੇ ਹੋ, 100, 200, 300, ਜਿੰਨਾ ਵੀ ਤੁਸੀਂ ਫੰਡ ਕਰ ਸਕਦੇ ਹੋ ਤੁਸੀਂ ਕਰੋ, ਕਿਉਂਕਿ 5 ਅਗਸਤ ਨੂੰ ਜਿੱਦਾਂ ਤੁਸੀਂ ਜਾਣਦੇ ਹੋ ਮੀਟਿੰਗ ਹੋਣ ਜਾ ਰਹੀ ਹੈ ਔਰ ਉਸ ਤੋਂ ਪਹਿਲਾਂ ਜਿਹੜਾ ਹੈ ਯੂਨੀਅਨ ਕੋਸ਼ਿਸ਼ ਕਰ ਰਹੀ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਡਿਪਾਰਟਮੈਂਟ ਦੇ ਨਾਲ ਡਿਪਾਰਟਮੈਂਟ ਦਾ ਪੱਖ ਜਾਣਨ ਦੇ ਲਈ ਇੱਕ ਮੀਟਿੰਗ ਜਿਹੜਾ ਹੈ ਉਸ ਦੇ ਲਈ ਅਪਰੋਚ ਕੀਤੀ ਗਈ ਹੈ। ਉਹਨਾਂ ਤੱਕ ਜੋ ਗੱਲਬਾਤ ਹੈ ਉਹ ਪਹੁੰਚ ਚੁੱਕੀ ਹੈ ਔਰ ਉਹਨਾਂ ਨੂੰ ਇਹ ਵੀ ਦੱਸ ਦਿੱਤਾ ਗਿਆ ਕਿ ਸਾਡੀ ਇੰਨੀ ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਸ ਤੋਂ ਪਹਿਲਾਂ ਅਸੀਂ ਵਿਊ ਲੈਣਾ ਚਾਹੁੰਦੇ ਹਾਂ। ਤਾਂ ਆਪਾਂ ਨੂੰ ਜਲਦੀ ਉਹਨਾਂ ਵੱਲੋਂ ਕੋਈ ਰਿਪਲਾਈ ਆਊਗਾ, ਜਿਵੇਂ ਵੀ ਕੋਈ ਰਿਪਲਾਈ ਆਉਂਦਾ ਅਸੀਂ ਤੁਹਾਨੂੰ ਚੈਨਲ ਤੇ ਸ਼ੇਅਰ ਕਰ ਦਿਆਂਗੇ। ਤਾਂ ਇਸ ਨੰਬਰ ਤੇ ਤੁਸੀਂ ਪਲੀਜ਼, ਤੁਹਾਨੂੰ ਸਭ ਨੂੰ ਬੇਨਤੀ ਹੈ, ਇਸ ਨੰਬਰ ਤੇ ਤੁਸੀਂ ਵੱਧ ਤੋਂ ਵੱਧ ਫੰਡ ਜਿੰਨਾ ਵੀ ਤੁਸੀਂ ਹੈਲਪ ਕਰ ਸਕਦੇ ਹੋ ਕਰਨੀ ਹੈ, ਕਿਉਂਕਿ ਯੂਨੀਅਨ ਮੈਂਬਰਸ ਤੁਹਾਡੇ ਲਈ ਬਹੁਤ ਐਫਰਟਸ ਕਰ ਰਹੇ ਆ, ਤੁਹਾਡੇ ਲਈ ਦਿਨ ਰਾਤ ਇੱਕ ਕਰਕੇ ਜਿਹੜਾ ਹੈ ਕੁਛ ਨਾ ਕੁਛ ਜੋ ਪੋਜ਼ਿਟਿਵ ਰਿਜ਼ਲਟ ਆਪਾਂ ਨੂੰ ਆ ਰਹੇ ਆ ਉਹ ਯੂਨੀਅਨ ਦੀ ਮਿਹਨਤ ਸਦਕਾ। ਜੇ ਗੱਲ ਹੋਵੇ ਪਿੱਛੇ ਅਕੈਡਮੀਜ਼ ਵਿੱਚ ਵਿਜ਼ਿਟ ਕਰਨ ਦੀ, ਤਾਂ ਕੁਛ ਨਾ ਕੁਛ ਪ੍ਰੈਸ਼ਰ ਤਾਂ ਦੋਸਤੋ ਜ਼ਰੂਰ ਬਣਿਆ।
ਠੀਕ ਹੈ। ਤੇ ਇੱਕ ਵਾਰ ਤੁਸੀਂ ਗਰੁੱਪਾਂ ਦੇ ਵਿੱਚ ਐਡ ਹੋਵੋਗੇ, ਗਰੁੱਪਾਂ ਦੇ ਜਿਹੜੇ ਤੁਸੀਂ ਗਰੁੱਪਾਂ ਦੇ ਵਿੱਚ ਨਹੀਂ ਵੀ ਐਡ ਹੈਗੇ, ਉਹ ਮੈਂ ਲਿੰਕ ਦੁਬਾਰਾ ਇੱਕ ਵਾਰ ਫਿਰ ਤੋਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤਾਂ ਐਡ ਹੈਗੇ ਹੀ ਹੈਗੇ ਆ। ਇੱਕ ਵਾਰ ਮੈਂ ਪਿੰਨ ਵੀ ਕਰ ਰਿਹਾ ਦੁਬਾਰਾ, ਇੱਕ ਵਾਰ ਫਿਰ ਤੋਂ ਯੂਨੀਅਨ ਦਾ WhatsApp group ਜਿਹੜਾ ਹੈ ਮੈਂ ਪਿੰਨ ਕਰ ਰਿਹਾ। ਤੁਸੀਂ ਇਸ ਗਰੁੱਪ ਦੇ ਨਾਲ ਜੁੜੋ। ਅਗਰ ਤੁਸੀਂ ਯੂਨੀਅਨ ਦੇ ਕਿਸੇ YouTube channel ਦੇ ਨਾਲ ਜੁੜੇ ਹੋਏ ਹੋ ਜਾਂ ਤੁਸੀਂ WhatsApp group ਦੇ ਵਿੱਚ ਨਹੀਂ ਐਡ ਜਾਂ ਕਿਸੇ Telegram channel ਦੇ ਵਿੱਚ ਨਹੀਂ ਐਡ, ਹਰ ਇੱਕ ਚੀਜ਼ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲਦਾ। ਔਰ ਸਾਡੇ ਸੰਬੰਧਿਤ ਯੂਨੀਅਨ ਮੈਂਬਰਸ ਦੇ ਨੰਬਰ ਵੀ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੇ ਹੋਏ ਨੇ। ਹਰੇਕ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਵਗੈਰਾ ਜਾਂ ਸਭ ਕੁਝ ਪ੍ਰੋਵਾਈਡ ਕਰਵਾਇਆ ਜਾਂਦਾ ਹੈ, ਤਾਂ ਕਿ ਤੁਹਾਨੂੰ ਕੋਈ ਵੀ ਜਿਹੜੀ ਪਰੇਸ਼ਾਨੀ ਨਾ ਆਵੇ ਕਿਸੇ ਵੀ ਯੂਨੀਅਨ ਮੈਂਬਰਸ ਦੇ ਨਾਲ ਲਿੰਕ ਕਰਨ ਦੇ ਲਈ। ਇਸ ਚੀਜ਼ ਦਾ ਅਸੀਂ ਖਾਸ ਧਿਆਨ ਰੱਖਦੇ ਹਾਂ। ਤੁਸੀਂ ਕਿਸੇ ਵੀ ਸਾਥੀ ਦੇ ਨਾਲ ਫੋਨ ਕਰਕੇ ਜਾਂ ਕੁਝ ਵੀ ਕੋਈ ਅਪਡੇਟ ਲੈ ਸਕਦੇ ਹੋ। ਇਹ ਸਾਡੇ ਸੂਬਾ ਪ੍ਰਧਾਨ ਸੋਨੂੰ ਕੰਬੋਜ ਜੀ ਦਾ ਨੰਬਰ ਹੈ ਜੀ। ਇਹ ਮੇਰਾ ਨੰਬਰ ਹੈ ਜੀ 6280264696, ਤੋਂ ਨੀਚੇ ਪੱਟੀ ਦੇ ਉੱਪਰ ਵੀ ਚੱਲ ਰਿਹਾ। ਇਹ ਸਾਡੇ ਮੁਕਤਸਰ ਦੇ ਪ੍ਰਧਾਨ ਜੀ ਦਾ ਨੰਬਰ ਹੈ ਜੀ, ਸਤਨਾਮ ਮੁਕਤਸਰ ਜੀ ਦਾ। ਇਹ ਸਾਡੇ ਪ੍ਰਵੀਨ ਉਪ ਪ੍ਰਧਾਨ ਜੀ ਦਾ ਨੰਬਰ ਹੈ ਜੀ। ਇਹ ਗੂਗਲ ਪੇ ਨੰਬਰ ਹੈ ਜੀ ਯੂਨੀਅਨ ਦਾ, ਜੋ ਸੂਬਾ ਖਜ਼ਾਨਚੀ ਨੇ ਲਵਿਸ਼ ਕੁਮਾਰ ਦੇ ਨਾਮ ਤੇ ਹੈ। ਤਾਂ ਇੱਕ ਵਾਰ ਫਿਰ ਤੋਂ ਬੇਨਤੀ ਹੈ, ਇਸ ਚੈਨਲ ਤੇ ਵੱਧ ਤੋਂ ਵੱਧ ਜਿੰਨੇ ਵੀ ਤੁਸੀਂ ਜੁੜੇ ਹੋ, ਜਿੰਨੇ ਵੀ ਤੁਸੀਂ ਇਸ ਵੀਡੀਓ ਨੂੰ ਸੁਣਦੇ ਹੋ, ਤੁਹਾਡੇ ਲਈ ਹਰ ਇੱਕ ਜਾਣਕਾਰੀ ਲੈ ਕੇ ਆਉਣੇ ਆ। ਤਾਂ ਇੱਕ ਵਾਰ ਇਹ ਬੇਨਤੀ ਹੈ ਕਿ ਫੰਡ ਵੱਧ ਤੋਂ ਵੱਧ ਤੁਸੀਂ ਯੂਨੀਅਨ ਦਾ ਜਿੰਨਾ ਵੀ ਤੁਸੀਂ ਹੈਲਪ ਕਰ ਸਕਦੇ ਹੋ ਕਰੋ, ਕਿਉਂਕਿ ਯੂਨੀਅਨ ਨੂੰ ਬਹੁਤ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਬਹੁਤ ਖਰਚੇ ਹੁੰਦੇ ਚੰਡੀਗੜ੍ਹ ਜਾਣ ਜਾਣ ਦੇ। ਤਾਂ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਨਾ ਜ਼ਰੂਰ ਕਰੋ। ਅੱਗੇ ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ। ਇਹ ਦੋਸਤੋ ਆਪਣਾ ਬੈਨਰ ਹੈ। ਇਹ ਜਿੱਦਾਂ ਤੁਸੀਂ ਦੇਖਿਆ ਵੀ ਹੋਏਗਾ, ਹਰੇਕ ਪ੍ਰੋਟੈਸਟ ਦੇ ਉੱਪਰ ਇਹ ਬੈਨਰ ਲਗਾਇਆ ਜਾਂਦਾ ਹੈ, ਜੋ ਪਿੱਛੇ ਮੀਟਿੰਗਾਂ ਹੋਈਆਂ, ਜੋ ਜੋ ਵੀ ਮੰਗਾਂ ਇਸ ਦੇ ਉੱਪਰ ਲਿਖਾਈਆਂ ਗਈਆਂ ਹਨ। ਤਾਂ ਇਹ ਆਪਣੇ ਕੁਝ ਸੋਸ਼ਲ ਮੀਡੀਆ ਪਲੇਟਫਾਰਮ ਨੇ ਜਿਨ੍ਹਾਂ ਦੇ ਨਾਲ ਤੁਸੀਂ ਜੁੜ ਸਕਦੇ ਹੋ। ਆਪਣੇ ਯੂਨੀਅਨ ਦਾ ਨਾਮ ਤੁਹਾਨੂੰ ਪਤਾ ਹੀ ਹੈ, ਜੋ ਯੂਨੀਅਨ ਦਾ ਨਾਮ ਹੈ, ਤੇ ਜੋ ਆਪਣਾ ਇੰਸਟਾਗ੍ਰਾਮ ਚੈਨਲ ਬਣਿਆ ਹੋਇਆ ਹੈ, ਪੇਜ ਬਣਿਆ ਹੋਇਆ, ਉਸ ਦਾ ਤੁਹਾਨੂੰ ਦੱਸਿਆ ਹੋਇਆ। ਔਰ ਜੋ ਆਪਣਾ ਇਸ ਦੇ ਵਿੱਚ ਥੋੜੀ ਗਲਤੀ ਹੈ, ਆਫੀਸ਼ੀਅਲ ਨਹੀਂ ਪਾਉਣਾ, ਕੱਲਾ PSTET union Punjab ਪਾਉਣਾ। ਔਰ ਇਹ ਸਕੈਨਰ ਹੈ, ਅਗਰ ਤੁਸੀਂ ਸਕਰੀਨਸ਼ਾਟ ਕਰਕੇ ਇਹਦਾ ਸਕੈਨਰ ਤੇ ਕਰੋਗੇ ਤਾਂ ਸ਼ਾਇਦ ਐਡ ਹੋ ਸਕਦੇ ਹੋ, ਬਟ ਹੋ ਸਕਦਾ ਰੀਸੈਟ ਹੋਣ ਦੇ ਨਾਲ ਇਸ ਦੇ ਵਿੱਚ ਥੋੜੀ ਜਿਹੀ ਚੇਂਜਿੰਗ ਆਏ। ਤਾਂ ਫਿਰ ਵੀ ਤੁਸੀਂ ਅਗਰ ਤੁਸੀਂ ਸਰਚ ਕਰੋਗੇ PSTET union Punjab ਤਾਂ ਤੁਸੀਂ ਟੈਲੀਗ੍ਰਾਮ ਚੈਨਲ ਦੇ ਨਾਲ ਜੁੜ ਸਕਦੇ ਹੋ, ਚੈਨਲ ਉੱਪਰ ਜ਼ਰੂਰ ਆਊਗਾ। ਤਾਂ ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਸਾਥੀਆਂ ਦੇ ਤੱਕ। ਇਹ ਜ਼ਰੂਰੀ ਜਾਣਕਾਰੀ, ਜ਼ਰੂਰੀ ਫੈਕਟ ਸੀਗਾ, ਕਿਉਂਕਿ ਹੋਰ ਪਾਸੋਂ ਤੁਹਾਨੂੰ ਨਹੀਂ ਮਿਲੂਗੀ, ਕਿਉਂਕਿ ਜੋ ਅੱਜ ਸਾਡੀ ਗੱਲ ਹੋਈ ਹੈ ਇਹ ਸਾਡੇ ਯੂਨੀਅਨ ਕਮੇਟੀ ਦੇ ਵਿੱਚ ਹੈ। ਤਾਂ ਇਸ ਵੀਡੀਓ ਨੂੰ ਹਰ ਇੱਕ ਸਾਥੀ ਤੱਕ ਸ਼ੇਅਰ ਕਰਿਓ। ਜਿਵੇਂ ਵੀ ਕੋਈ ਰਿਪਲਾਈ ਹੁੰਦਾ ਨੈਕਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸ ਕੇ ਤੁਹਾਨੂੰ ਮੈਂ ਸਭ ਕੁਝ ਉਸ ਵੀਡੀਓ ਦਾ ਜਵਾਬ ਦੱਸ ਦੂੰਗਾ, ਜੋ ਆਪਾਂ ਨੂੰ ਜਵਾਬ ਉਹਨਾਂ ਦਾ ਮਿਲਦਾ।
ਤਾਂ ਪੋਜ਼ੀਟਿਵ ਰਿਜ਼ਲਟ ਆਉਣ ਦੀ ਉਮੀਦ ਹੈ। ਤੁਸੀਂ ਸਾਰੇ ਪੋਜ਼ੀਟਿਵ ਰਹੋ, ਨੈਗੇਟਿਵ ਨਾ ਹੋ, ਕਿਉਂਕਿ ਗਰੁੱਪਾਂ ਦੇ ਵਿੱਚ ਕਾਫੀ ਮੈਸੇਜ ਅਸੀਂ ਦੇਖ ਰਹੇ ਹਾਂ, ਕੁਛ ਨੈਗੇਟਿਵ ਆ ਰਹੇ, ਕੁਛ ਪੋਜ਼ੀਟਿਵ ਵੀ ਹੈ। ਬਟ ਇਸ ਚੀਜ਼ ਦੀ ਕਨਫਰਮੇਸ਼ਨ ਹੈ ਕਿ ਆਪਣਾ ਜੋ ਲਾਸਟ ਮੀਟਿੰਗਾਂ ਹੋਈਆਂ, ਉਹਨਾਂ ਦਾ ਇੰਨਾ ਇਫੈਕਟ ਨਹੀਂ ਪਿਆ ਜੋ ਇਸ ਮੀਟਿੰਗ ਦਾ ਪੈਣ ਜਾ ਰਿਹਾ। ਪਊਗਾ ਤਾਂ ਜੇਕਰ ਤੁਸੀਂ ਪੋਜ਼ੀਟਿਵ ਰਹੋਗੇ, ਗਰੁੱਪਾਂ ਦੇ ਵਿੱਚ ਪੋਜ਼ੀਟਿਵ ਮੈਸੇਜ ਕਰੋਗੇ ਤਾਂ ਪਊਗਾ। ਔਰ ਗਰੁੱਪਾਂ ਦੇ ਵਿੱਚ ਤੁਸੀਂ ਐਡ ਹੋ, ਗਰੁੱਪਾਂ ਦੇ ਵਿੱਚ ਬੋਲਿਆ ਕਰੋ, ਆਪਦਾ ਪੱਖ ਰੱਖਿਆ ਕਰੋ। ਅਸੀਂ ਹਰ ਇੱਕ ਪੱਖ ਦੇ ਉੱਪਰ ਵਿਚਾਰ ਜਿਹੜਾ ਹੈ ਕਰਦੇ ਹਾਂ ਔਰ ਤੁਹਾਨੂੰ ਨੈਕਸਟ ਜੋ ਵੀ ਹੋਊਗਾ ਉਸ ਦੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਜਾਊਗੀ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਇੱਕ ਵਾਰ ਫਿਰ ਤੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਆਪਦੇ ਸਾਥੀਆਂ ਤੱਕ ਇਸ ਵੀਡੀਓ ਨੂੰ ਪਹੁੰਚਾਇਓ ਤਾਂ ਕਿ ਉਹਨਾਂ ਨੂੰ ਵੀ ਜਿਹੜੀ ਜੋ ਫੈਕਟ ਦੀ ਜਾਣਕਾਰੀ ਹੈ ਉਹ ਸਮੇਂ-ਸਮੇਂ ਤੇ ਮਿਲਦੀ ਰਹੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਬੇਨਤੀ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਹੈ ਜਿਹੜੀ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਇਸ ਵੀਡੀਓ ਨੂੰ ਆਪਦੇ ਸਾਥੀਆਂ ਤੱਕ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਫੈਲਾ ਸਕਦੇ ਹੋ, ਜਿੰਨਾ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ, ਕਰੋ।